Punjab ਸਰਕਾਰ 2 ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
10 ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ 2 ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ, ਤੁਹਾਡਾ ਹੈਲਥ ਕਾਰਡ ਬਣ ਜਾਊ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
ਸਰ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ, Sirhind ਸ਼ਹਿਰ ਦੇ ਵਾਸੀਆਂ ਨੂੰ, ਕਿ ਜਿਹੜਾ ਹੜ੍ਹ ਦੀ ਗੱਲ ਹੈ, ਹਲਕਾ ਸ਼੍ਰੀ Fatehgarh Sahib, ਡਿਸਟ੍ਰਿਕਟ Fatehgarh Sahib ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਸੇਫ ਹੈ। ਅਫਸਰਾਂ ਨਾਲ ਰੈਗੂਲਰ ਮੀਟਿੰਗਾਂ ਕਰ ਰਹੇ ਹਾਂ। ਕਿਸੇ ਵੀ ਝੂਠੀ ਅਫਵਾਹ ਤੇ ਯਕੀਨ ਕਰਨ ਦੀ ਲੋੜ ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੰਟਰੋਲ ਰੂਮ ਬਣਾਇਆ ਗਿਆ ਔਰ ਕੋਈ ਐਸੀ ਅਪਡੇਟ ਨਹੀਂ ਜਿਹਦੇ ਨਾਲ ਸਾਨੂੰ ਜ਼ਿਆਦਾ ਅਪਸੈਟ ਹੋਣਾ ਪਵੇ। ਸਾਰੇ ਪੰਜਾਬ 'ਚ ਆਪਣਾ ਜਿਹੜਾ ਏਰੀਆ ਸਹੀ ਹੈ, ਬਾਕੀ ਆਪਾਂ ਗੁਰਦਾਸਪੁਰ ਹੋਰ ਆਲੇ ਦੁਆਲੇ ਸਭ ਦੇਖ ਰਹੇ ਹਾਂ ਕਿ ਬਹੁਤ ਬੁਰਾ ਹਾਲ ਹੋਇਆ ਪਿਆ ਤੇ ਜਿਹੜਾ ਚੋਆ ਉਹ ਪੂਰੀ ਤਰ੍ਹਾਂ ਸਫਾਈ ਕੀਤੀ ਗਈ ਹੈ। ਹੋਰ ਵੀ ਜਿਹੜੇ ਨਾਲੇ ਲੱਗਦੇ ਨੇ, ਸਾਰੇ 'ਚ ਪ੍ਰੋਪਰ ਸਫਾਈ ਹੋਈ ਹੈ। ਸੋ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਤੇ ਵਾਹਿਗੁਰੂ ਕਿਰਪਾ ਕਰੂਗਾ, ਆਪਾਂ ਸਾਰੇ ਸੇਫ ਹਾਂ। ਸਰ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ, Sirhind ਸ਼ਹਿਰ ਦੇ ਵਾਸੀਆਂ ਨੂੰ, ਕਿ ਜਿਹੜਾ ਹੜ੍ਹ ਦੀ ਗੱਲ ਹੈ, ਹਲਕਾ ਸ਼੍ਰੀ Fatehgarh Sahib, ਡਿਸਟ੍ਰਿਕਟ Fatehgarh Sahib ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਸੇਫ ਹੈ। ਅਫਸਰਾਂ ਨਾਲ ਰੈਗੂਲਰ ਮੀਟਿੰਗਾਂ ਕਰ ਰਹੇ ਹਾਂ। ਕਿਸੇ ਵੀ ਝੂਠੀ ਅਫਵਾਹ ਤੇ ਯਕੀਨ ਕਰਨ ਦੀ ਲੋੜ ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੰਟਰੋਲ ਰੂਮ ਬਣਾਇਆ ਗਿਆ ਔਰ ਕੋਈ ਐਸੀ ਅਪਡੇਟ ਨਹੀਂ ਜਿਹਦੇ ਨਾਲ ਸਾਨੂੰ ਜ਼ਿਆਦਾ ਅਪਸੈਟ ਹੋਣਾ ਪਵੇ। ਸਾਰੇ ਪੰਜਾਬ 'ਚ ਆਪਣਾ ਜਿਹੜਾ ਏਰੀਆ ਸਹੀ ਹੈ। ਬਾਕੀ ਆਪਾਂ ਗੁਰਦਾਸਪੁਰ ਹੋਰ ਆਲੇ ਦੁਆਲੇ ਸਭ ਦੇਖ ਰਹੇ ਹਾਂ ਕਿ ਬਹੁਤ ਬੁਰਾ ਹਾਲ ਹੋਇਆ ਪਿਆ ਤੇ ਜਿਹੜਾ ਚੋਆ ਉਹ ਪੂਰੀ ਤਰ੍ਹਾਂ ਸਫਾਈ ਕੀਤੀ ਗਈ ਹੈ। ਹੋਰ ਵੀ ਜਿਹੜੇ ਨਾਲੇ ਲੱਗਦੇ ਨੇ, ਸਾਰੇ 'ਚ ਪ੍ਰੋਪਰ ਸਫਾਈ ਹੋਈ ਹੈ। ਸੋ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਤੇ ਵਾਹਿਗੁਰੂ ਕਿਰਪਾ ਕਰੂਗਾ, ਆਪਾਂ ਸਾਰੇ ਸੇਫ ਹਾਂ। ਸਰ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ, Sirhind ਸ਼ਹਿਰ ਦੇ ਵਾਸੀਆਂ ਨੂੰ, ਕਿ ਜਿਹੜਾ ਹੜ੍ਹ ਦੀ ਗੱਲ ਹੈ, ਹਲਕਾ ਸ਼੍ਰੀ Fatehgarh Sahib, ਡਿਸਟ੍ਰਿਕਟ Fatehgarh Sahib ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਸੇਫ ਹੈ। ਅਫਸਰਾਂ ਨਾਲ ਰੈਗੂਲਰ ਮੀਟਿੰਗਾਂ ਕਰ ਰਹੇ ਹਾਂ। ਕਿਸੇ ਵੀ ਝੂਠੀ ਅਫਵਾਹ ਤੇ ਯਕੀਨ ਕਰਨ ਦੀ ਲੋੜ ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੰਟਰੋਲ ਰੂਮ ਬਣਾਇਆ ਗਿਆ ਔਰ ਕੋਈ ਐਸੀ ਅਪਡੇਟ ਨਹੀਂ ਜਿਹਦੇ ਨਾਲ ਸਾਨੂੰ ਜ਼ਿਆਦਾ ਅਪਸੈਟ ਹੋਣਾ ਪਵੇ। ਸਾਰੇ ਪੰਜਾਬ 'ਚ ਆਪਣਾ ਜਿਹੜਾ ਏਰੀਆ ਸਹੀ ਹੈ। ਬਾਕੀ ਆਪਾਂ ਗੁਰਦਾਸਪੁਰ ਹੋਰ ਆਲੇ ਦੁਆਲੇ ਸਭ ਦੇਖ ਰਹੇ ਹਾਂ ਕਿ ਬਹੁਤ ਬੁਰਾ ਹਾਲ ਹੋਇਆ ਪਿਆ ਤੇ ਜਿਹੜਾ ਚੋਆ ਉਹ ਪੂਰੀ ਤਰ੍ਹਾਂ ਸਫਾਈ ਕੀਤੀ ਗਈ ਹੈ। ਹੋਰ ਵੀ ਜਿਹੜੇ ਨਾਲੇ ਲੱਗਦੇ ਨੇ, ਸਾਰੇ 'ਚ ਪ੍ਰੋਪਰ ਸਫਾਈ ਹੋਈ ਹੈ। ਸੋ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਤੇ ਵਾਹਿਗੁਰੂ ਕਿਰਪਾ ਕਰੂਗਾ, ਆਪਾਂ ਸਾਰੇ ਸੇਫ ਹਾਂ। ਸਰ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ, Sirhind ਸ਼ਹਿਰ ਦੇ ਵਾਸੀਆਂ ਨੂੰ, ਕਿ ਜਿਹੜਾ ਹੜ੍ਹ ਦੀ ਗੱਲ ਹੈ, ਹਲਕਾ ਸ਼੍ਰੀ Fatehgarh Sahib, ਡਿਸਟ੍ਰਿਕਟ Fatehgarh Sahib ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਸੇਫ ਹੈ। ਅਫਸਰਾਂ ਨਾਲ ਰੈਗੂਲਰ ਮੀਟਿੰਗਾਂ ਕਰ ਰਹੇ ਹਾਂ। ਕਿਸੇ ਵੀ ਝੂਠੀ ਅਫਵਾਹ ਤੇ ਯਕੀਨ ਕਰਨ ਦੀ ਲੋੜ ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੰਟਰੋਲ ਰੂਮ ਬਣਾਇਆ ਗਿਆ ਔਰ ਕੋਈ ਐਸੀ ਅਪਡੇਟ ਨਹੀਂ ਜਿਹਦੇ ਨਾਲ ਸਾਨੂੰ ਜ਼ਿਆਦਾ ਅਪਸੈਟ ਹੋਣਾ ਪਵੇ। ਸਾਰੇ ਪੰਜਾਬ 'ਚ ਆਪਣਾ ਜਿਹੜਾ ਏਰੀਆ ਸਹੀ ਹੈ। ਬਾਕੀ ਆਪਾਂ ਗੁਰਦਾਸਪੁਰ ਹੋਰ ਆਲੇ ਦੁਆਲੇ ਸਭ ਦੇਖ ਰਹੇ ਹਾਂ ਕਿ ਬਹੁਤ ਬੁਰਾ ਹਾਲ ਹੋਇਆ ਪਿਆ ਤੇ ਜਿਹੜਾ ਚੋਆ ਉਹ ਪੂਰੀ ਤਰ੍ਹਾਂ ਸਫਾਈ ਕੀਤੀ ਗਈ ਹੈ। ਹੋਰ ਵੀ ਜਿਹੜੇ ਨਾਲੇ ਲੱਗਦੇ ਨੇ, ਸਾਰੇ 'ਚ ਪ੍ਰੋਪਰ ਸਫਾਈ ਹੋਈ ਹੈ। ਸੋ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਤੇ ਵਾਹਿਗੁਰੂ ਕਿਰਪਾ ਕਰੂਗਾ, ਆਪਾਂ ਸਾਰੇ ਸੇਫ ਹਾਂ। ਸਰ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ, Sirhind ਸ਼ਹਿਰ ਦੇ ਵਾਸੀਆਂ ਨੂੰ, ਕਿ ਜਿਹੜਾ ਹੜ੍ਹ ਦੀ ਗੱਲ ਹੈ, ਹਲਕਾ ਸ਼੍ਰੀ Fatehgarh Sahib, ਡਿਸਟ੍ਰਿਕਟ Fatehgarh Sahib ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਸੇਫ ਹੈ। ਅਫਸਰਾਂ ਨਾਲ ਰੈਗੂਲਰ ਮੀਟਿੰਗਾਂ ਕਰ ਰਹੇ ਹਾਂ। ਕਿਸੇ ਵੀ ਝੂਠੀ ਅਫਵਾਹ ਤੇ ਯਕੀਨ ਕਰਨ ਦੀ ਲੋੜ ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੰਟਰੋਲ ਰੂਮ ਬਣਾਇਆ ਗਿਆ ਔਰ ਕੋਈ ਐਸੀ ਅਪਡੇਟ ਨਹੀਂ ਜਿਹਦੇ ਨਾਲ ਸਾਨੂੰ ਜ਼ਿਆਦਾ ਅਪਸੈਟ ਹੋਣਾ ਪਵੇ। ਸਾਰੇ ਪੰਜਾਬ 'ਚ ਆਪਣਾ ਜਿਹੜਾ ਏਰੀਆ ਸਹੀ ਹੈ। ਬਾਕੀ ਆਪਾਂ ਗੁਰਦਾਸਪੁਰ ਹੋਰ ਆਲੇ ਦੁਆਲੇ ਸਭ ਦੇਖ ਰਹੇ ਹਾਂ ਕਿ ਬਹੁਤ ਬੁਰਾ ਹਾਲ ਹੋਇਆ ਪਿਆ ਤੇ ਜਿਹੜਾ ਚੋਆ ਉਹ ਪੂਰੀ ਤਰ੍ਹਾਂ ਸਫਾਈ ਕੀਤੀ ਗਈ ਹੈ। ਹੋਰ ਵੀ ਜਿਹੜੇ ਨਾਲੇ ਲੱਗਦੇ ਨੇ, ਸਾਰੇ 'ਚ ਪ੍ਰੋਪਰ ਸਫਾਈ ਹੋਈ ਹੈ। ਸੋ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਤੇ ਵਾਹਿਗੁਰੂ ਕਿਰਪਾ ਕਰੂਗਾ, ਆਪਾਂ ਸਾਰੇ ਸੇਫ ਹਾਂ। ਸਰ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ, Sirhind ਸ਼ਹਿਰ ਦੇ ਵਾਸੀਆਂ ਨੂੰ, ਕਿ ਜਿਹੜਾ ਹੜ੍ਹ ਦੀ ਗੱਲ ਹੈ, ਹਲਕਾ ਸ਼੍ਰੀ Fatehgarh Sahib, ਡਿਸਟ੍ਰਿਕਟ Fatehgarh Sahib ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਸੇਫ ਹੈ। ਅਫਸਰਾਂ ਨਾਲ ਰੈਗੂਲਰ ਮੀਟਿੰਗਾਂ ਕਰ ਰਹੇ ਹਾਂ। ਕਿਸੇ ਵੀ ਝੂਠੀ ਅਫਵਾਹ ਤੇ ਯਕੀਨ ਕਰਨ ਦੀ ਲੋੜ ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੰਟਰੋਲ ਰੂਮ ਬਣਾਇਆ ਗਿਆ ਔਰ ਕੋਈ ਐਸੀ ਅਪਡੇਟ ਨਹੀਂ ਜਿਹਦੇ ਨਾਲ ਸਾਨੂੰ ਜ਼ਿਆਦਾ ਅਪਸੈਟ ਹੋਣਾ ਪਵੇ। ਸਾਰੇ ਪੰਜਾਬ 'ਚ ਆਪਣਾ ਜਿਹੜਾ ਏਰੀਆ ਸਹੀ ਹੈ। ਬਾਕੀ ਆਪਾਂ ਗੁਰਦਾਸਪੁਰ ਹੋਰ ਆਲੇ ਦੁਆਲੇ ਸਭ ਦੇਖ ਰਹੇ ਹਾਂ ਕਿ ਬਹੁਤ ਬੁਰਾ ਹਾਲ ਹੋਇਆ ਪਿਆ ਤੇ ਜਿਹੜਾ ਚੋਆ ਉਹ ਪੂਰੀ ਤਰ੍ਹਾਂ ਸਫਾਈ ਕੀਤੀ ਗਈ ਹੈ। ਹੋਰ ਵੀ ਜਿਹੜੇ ਨਾਲੇ ਲੱਗਦੇ ਨੇ, ਸਾਰੇ 'ਚ ਪ੍ਰੋਪਰ ਸਫਾਈ ਹੋਈ ਹੈ। ਸੋ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਤੇ ਵਾਹਿਗੁਰੂ ਕਿਰਪਾ ਕਰੂਗਾ, ਆਪਾਂ ਸਾਰੇ ਸੇਫ ਹਾਂ। ਸਰ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ, Sirhind ਸ਼ਹਿਰ ਦੇ ਵਾਸੀਆਂ ਨੂੰ, ਕਿ ਜਿਹੜਾ ਹੜ੍ਹ ਦੀ ਗੱਲ ਹੈ, ਹਲਕਾ ਸ਼੍ਰੀ Fatehgarh Sahib, ਡਿਸਟ੍ਰਿਕਟ Fatehgarh Sahib ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਸੇਫ ਹੈ। ਅਫਸਰਾਂ ਨਾਲ ਰੈਗੂਲਰ ਮੀਟਿੰਗਾਂ ਕਰ ਰਹੇ ਹਾਂ। ਕਿਸੇ ਵੀ ਝੂਠੀ ਅਫਵਾਹ ਤੇ ਯਕੀਨ ਕਰਨ ਦੀ ਲੋੜ ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੰਟਰੋਲ ਰੂਮ ਬਣਾਇਆ ਗਿਆ ਔਰ ਕੋਈ ਐਸੀ ਅਪਡੇਟ ਨਹੀਂ ਜਿਹਦੇ ਨਾਲ ਸਾਨੂੰ ਜ਼ਿਆਦਾ ਅਪਸੈਟ ਹੋਣਾ ਪਵੇ। ਸਾਰੇ ਪੰਜਾਬ 'ਚ ਆਪਣਾ ਜਿਹੜਾ ਏਰੀਆ ਸਹੀ ਹੈ। ਬਾਕੀ ਆਪਾਂ ਗੁਰਦਾਸਪੁਰ ਹੋਰ ਆਲੇ ਦੁਆਲੇ ਸਭ ਦੇਖ ਰਹੇ ਹਾਂ ਕਿ ਬਹੁਤ ਬੁਰਾ ਹਾਲ ਹੋਇਆ ਪਿਆ ਤੇ ਜਿਹੜਾ ਚੋਆ ਉਹ ਪੂਰੀ ਤਰ੍ਹਾਂ ਸਫਾਈ ਕੀਤੀ ਗਈ ਹੈ। ਹੋਰ ਵੀ ਜਿਹੜੇ ਨਾਲੇ ਲੱਗਦੇ ਨੇ, ਸਾਰੇ 'ਚ ਪ੍ਰੋਪਰ ਸਫਾਈ ਹੋਈ ਹੈ। ਸੋ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਤੇ ਵਾਹਿਗੁਰੂ ਕਿਰਪਾ ਕਰੂਗਾ, ਆਪਾਂ ਸਾਰੇ ਸੇਫ ਹਾਂ। ਸਰ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ, Sirhind ਸ਼ਹਿਰ ਦੇ ਵਾਸੀਆਂ ਨੂੰ, ਕਿ ਜਿਹੜਾ ਹੜ੍ਹ ਦੀ ਗੱਲ ਹੈ, ਹਲਕਾ ਸ਼੍ਰੀ Fatehgarh Sahib, ਡਿਸਟ੍ਰਿਕਟ Fatehgarh Sahib ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਸੇਫ ਹੈ। ਅਫਸਰਾਂ ਨਾਲ ਰੈਗੂਲਰ ਮੀਟਿੰਗਾਂ ਕਰ ਰਹੇ ਹਾਂ। ਕਿਸੇ ਵੀ ਝੂਠੀ ਅਫਵਾਹ ਤੇ ਯਕੀਨ ਕਰਨ ਦੀ ਲੋੜ ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੰਟਰੋਲ ਰੂਮ ਬਣਾਇਆ ਗਿਆ ਔਰ ਕੋਈ ਐਸੀ ਅਪਡੇਟ ਨਹੀਂ ਜਿਹਦੇ ਨਾਲ ਸਾਨੂੰ ਜ਼ਿਆਦਾ ਅਪਸੈਟ ਹੋਣਾ ਪਵੇ। ਸਾਰੇ ਪੰਜਾਬ 'ਚ ਆਪਣਾ ਜਿਹੜਾ ਏਰੀਆ ਸਹੀ ਹੈ। ਬਾਕੀ ਆਪਾਂ ਗੁਰਦਾਸਪੁਰ ਹੋਰ ਆਲੇ ਦੁਆਲੇ ਸਭ ਦੇਖ ਰਹੇ ਹਾਂ ਕਿ ਬਹੁਤ ਬੁਰਾ ਹਾਲ ਹੋਇਆ ਪਿਆ ਤੇ ਜਿਹੜਾ ਚੋਆ ਉਹ ਪੂਰੀ ਤਰ੍ਹਾਂ ਸਫਾਈ ਕੀਤੀ ਗਈ ਹੈ। ਹੋਰ ਵੀ ਜਿਹੜੇ ਨਾਲੇ ਲੱਗਦੇ ਨੇ, ਸਾਰੇ 'ਚ ਪ੍ਰੋਪਰ ਸਫਾਈ ਹੋਈ ਹੈ। ਸੋ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਤੇ ਵਾਹਿਗੁਰੂ ਕਿਰਪਾ ਕਰੂਗਾ, ਆਪਾਂ ਸਾਰੇ ਸੇਫ ਹਾਂ।